ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV ਤਾਂ ਮੈਂ ਹਾਂ ਖੁਸ਼ਬੂ। ਇਸ ਵੇਲੇ ਦੀ ਵੱਡੀ ਖਬਰ ਜੋ ਹੈ Punjab ਦੇ TOLL PLAZA ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਸਭ ਤੋਂ ਮਹਿੰਗੇ TOLL PLAZA ਦੇ ਨਾਲ। ਤਾਂ ਦੱਸ ਦਈਏ ਕਿ Punjab ਦਾ ਸੱਭ ਤੋਂ ਮਹਿੰਗਾ TOLL PLAZA FREE ਹੋਣ ਜਾ ਰਿਹਾ ਹੈ। TOLL PLAZA LadowalTollPlaza, ਜਿਸ ਨੂੰ ਲੈ ਕੇ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ ਕਿ 3 ਵਾਰ ਇੱਕ ਸਾਲ ਦੇ ਵਿੱਚ ਕਿਰਾਏ ਵਧਾ ਦਿੱਤੇ ਗਏ ਨੇ ਤੇ ਅੱਜ ਉਹ TOLL PLAZA FREE ਹੋਏਗਾ। ਟਰਾਲੀਆਂ ਭਰ ਭਰ ਕੇ ਕਿਸਾਨ ਉਸ TOLL PLAZA ਦੇ ਵੱਲ ਵੱਧ ਰਹੇ ਨੇ। ਤਾਂ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਲਗਾਤਾਰ ਵੱਧ ਰਹੀਆਂ ਟੋਲ ਦੀਆਂ ਕੀਮਤਾਂ ਨੂੰ ਲੈ ਕੇ। ਤਾਂ ਨਵੀਆਂ ਕੀਮਤਾਂ 2 ਜੂਨ ਤੋਂ ਲਾਗੂ ਹੋਈਆਂ, ਜਿਸ ਤੋਂ ਬਾਅਦ ਲਗਾਤਾਰ ਵਿਰੋਧ ਹੁੰਦਾ ਜਾ ਰਿਹਾ। ਤਾਂ ਦੱਸ ਦਈਏ ਕਿ Punjab, Haryana ਸਣੇ ਕੁੱਲ 14 TOLL PLAZA ਤੇ ਕੀਮਤਾਂ ਵਧਾਈਆਂ ਗਈਆਂ ਸੀ। ਇਹਨਾਂ ਵੱਧਦੀਆਂ ਕੀਮਤਾਂ ਨੂੰ ਲੈ ਕੇ ਲੋਕ ਪਹਿਲਾਂ ਹੀ ਪਰੇਸ਼ਾਨ ਸੀ, ਤਾਂ ਹੁਣ ਇੱਕ ਸਾਲ ਦੇ ਵਿੱਚ ਤੀਜੀ ਵਾਰ LadowalTollPlaza ਤੇ ਜੋ ਕੀਮਤਾਂ ਵਧਾ ਦਿੱਤੀਆਂ ਗਈਆਂ, ਉਸ ਨੂੰ ਲੈ ਕੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਸੀ, ਤਾਂ ਵਿਰੋਧ ਕੀਤਾ ਜਾ ਰਿਹਾ ਸੀ। ਵਿਰੋਧ ਵਜੋਂ ਅੱਜ ਇਸ TOLL PLAZA ਨੂੰ FREE ਕਰਵਾਇਆ ਜਾ ਰਿਹਾ ਹੈ। ਕਿਸਾਨਾਂ ਦੇ ਵੱਲੋਂ ਇਸ TOLL PLAZA ਤੇ ਧਰਨਾ ਦਿੱਤਾ ਜਾਏਗਾ, ਇਸ ਨੂੰ FREE ਕਰਵਾਇਆ ਜਾਏਗਾ ਅਤੇ ਨਾਲ ਦੀ ਨਾਲ ਕਿਸਾਨਾਂ ਦੇ ਵੱਲੋਂ ਇਹ ਮੰਗ ਰੱਖੀ ਜਾ ਰਹੀ ਹੈ ਕਿ ਜੋ ਲਗਾਤਾਰ ਕੀਮਤਾਂ ਵੱਧ ਰਹੀਆਂ ਨੇ TOLL PLAZA ਦੀਆਂ, ਉਹਨਾਂ ਨੂੰ ਘਟਾਇਆ ਜਾਏ, ਇਹ ਵਧੀਆਂ ਹੋਈਆਂ ਕੀਮਤਾਂ ਜੋ ਨੇ ਅਪਲਾਈ ਨਾ ਹੋਣ, ਲਾਗੂ ਨਾ ਹੋਣ, ਕਿਉਂਕਿ ਕਈ ਲੋਕ ਨੇ ਜਿਨ੍ਹਾਂ ਦਾ ਉੱਥੋਂ ਰੋਜ਼ ਦਾ ਆਣਾ ਜਾਣਾ, ਤਾਂ ਜੋ ਪਾਸ ਨੇ ਉਹਨਾਂ ਦੀਆਂ ਕੀਮਤਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਵਾਧਾ ਹੋਇਆ। ਤਾਂ Punjab ਦੇ ਵਿੱਚ ਜਲੰਧਰ ਪਾਣੀਪਤ ਹਾਈਵੇ ਤੇ ਲੁਧਿਆਣਾ ਦੇ ਕੋਲ ਬਣਿਆ ਹੋਇਆ ਇਹ TOLL PLAZA ਹੁਣ ਥੋੜੀ ਹੀ ਦੇਰ ਦੇ ਵਿੱਚ FREE ਹੋਣ ਵਾਲਾ ਹੈ। ਤਾਂ ਕਿਸਾਨ ਜੋ ਨੇ ਵਿਰੋਧ ਵਜੋਂ ਪਹੁੰਚ ਰਹੇ ਨੇ ਉਸ ਟੋਲ ਪਲਾਜ਼ੇ ਤੇ। ਤਾਂ ਇਸ ਚੀਜ਼ ਨੂੰ ਲੈ ਕੇ ਪੁਲਿਸ ਵੀ ਪਹਿਲਾਂ ਤੋਂ ਹੀ ਜੋ ਅਲਰਟ ਹੈ, ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਉਸ ਟੋਲ ਪਲਾਜ਼ਾ ਤੇ ਤੈਨਾਤ ਕਰ ਦਿੱਤਾ ਗਿਆ। ਰੇਟ ਵਧਾਉਣ ਨੂੰ ਲੈ ਕੇ ਅੱਜ ਇੱਥੇ ਪ੍ਰਦਰਸ਼ਨ ਹੋਏਗਾ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਟੋਲ ਪਲਾਜ਼ਾ ਦੇ ਵੱਲੋਂ ਇਹ ਜੋ ਸੱਦਾ ਦਿੱਤਾ ਗਿਆ ਸੀ ਵਿਰੋਧ ਦਾ, ਤੇ ਅੱਜ ਇਸ ਟੋਲ ਪਲਾਜ਼ਾ ਨੂੰ FREE ਕੀਤਾ ਜਾਏਗਾ। ਇਸ ਮਾਮਲੇ ਦੇ ਵਿੱਚ ਸਾਡੇ ਨਾਲ ਗੱਲਬਾਤ ਦੇ ਲਈ ਫੋਨ ਲਾਈਨ ਤੇ ਜੁੜ ਚੁੱਕੇ ਨੇ ਕਿਸਾਨ ਆਗੂ ਦਿਲਬਾਗ ਸਿੰਘ। ਸੋ ਦਿਲਬਾਗ ਜੀ, ਜਿਸ ਤਰੀਕੇ ਦੇ ਨਾਲ ਅੱਜ ਵਿਰੋਧ ਹੋ ਰਿਹਾ ਹੈ, ਕੀ ਮੰਗ ਕੀਤੀ ਜਾ ਰਹੀ ਹੈ?
ਇਹ ਜੀ ਜਿਹੜੇ ਟੋਲ ਪਲਾਜ਼ੇ ਦੇ ਰੇਟ ਵੱਧਦੇ ਆ, ਵਾਧੇ ਰੇਟਾਂ ਨੂੰ ਲੈ ਕੇ ਇਹ ਟੋਲ ਪਲਾਜ਼ਾ FREE ਕਰ ਰਹੇ ਆ ਜੀ।
ਜੀ,
ਹਾਂਜੀ।
ਤੇ ਕੀ ਮੰਗ ਕੀਤੀ ਜਾ ਰਹੀ ਹੈ?
ਮੰਗ ਸਾਡੀ ਇਹੀ ਹੈ ਜੀ, ਸਾਡੇ ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ ਬਹੁਤ ਜ਼ਿਆਦਾ ਮਹਿੰਗਾ ਵਾ।
ਜੀ।
150 ਰੁਪਏ ਤੋਂ ਪਰਚੀ ਚੱਲੀ ਹੈ, 430 ਰੁਪਏ ਹੋ ਗਈ ਆ। ਇਹ ਟੋਲ ਪਲਾਜ਼ੇ ਦਾ ਜਿਹੜਾ ਰੇਟ ਆ ਉਹ 150 ਤੇ ਲਿਆਂਦੇ ਜਾਣ।
ਜੀ।
ਓਨਾ ਚਿਰ ਇਹ ਟੋਲ ਪਲਾਜ਼ਾ FREE ਰਹੂਗਾ ਜਿੰਨਾ ਚਿਰ ਇਹ ਘੱਟ ਨਹੀਂ ਰੇਟ ਕਰਦੇ।
ਯਾਨੀ ਕਿ ਜੇਕਰ ਅੱਜ ਤੁਹਾਡੀ ਮੰਗ ਨਹੀਂ ਮੰਨੀ ਜਾਂਦੀ ਤਾਂ ਇਸ ਨੂੰ ਓਨਾ ਸਮਾਂ ਟੋਲ ਨੂੰ FREE ਰੱਖਿਆ ਜਾਏਗਾ?
ਹਾਂਜੀ, ਬਿਲਕੁਲ ਟੋਲ FREE ਰੱਖਿਆ ਜਾਊਗਾ ਜੀ।
ਤੇ ਲਗਾਤਾਰ ਇਸੇ ਤਰੀਕੇ ਦੇ ਨਾਲ ਕਿਸਾਨ ਆਗੂ ਉੱਥੇ ਤੈਨਾਤ ਰਹਿਣਗੇ, ਬੈਠੇ ਰਹਿਣਗੇ ਪ੍ਰਦਰਸ਼ਨ ਵਜੋਂ?
ਹਾਂਜੀ ਹਾਂਜੀ, ਬੈਠੇ ਰਹਿਣਗੇ ਜੀ, ਬੈਠੇ ਰਹਿਣਗੇ, ਟੋਲ FREE ਕਰਕੇ ਬੈਠ ਜਾਣਗੇ ਧਰਨਾ ਲਾ ਕੇ ਅਸੀਂ।
ਜੀ, ਤਾਂ ਜੇਕਰ ਜਿਵੇਂ ਹੁਣ ਪੁਲਿਸ ਬਲ ਵੀ ਤੈਨਾਤ ਕੀਤਾ ਗਿਆ, ਜੇਕਰ ਤੁਹਾਨੂੰ ਉੱਥੇ ਰੋਕਿਆ ਜਾਂਦਾ ਤਾਂ ਅੱਗੇ ਦੀ ਕੀ ਰਣਨੀਤੀ ਹੋਏਗੀ?
ਨਹੀਂ ਨਹੀਂ, ਅਸੀਂ ਫਿਰ ਵੀ ਜਾਵਾਂਗੇ ਜੀ, ਜਾਵਾਂਗੇ, ਚਾਹੇ ਕੋਈ ਰੋਕੂਗਾ ਫਿਰ ਵੀ ਜਾਵਾਂਗੇ।
ਜੀ ਜੀ, ਤਾਂ ਪੁਲਿਸ ਬਲ ਵੱਡੀ ਗਿਣਤੀ 'ਚ ਉੱਥੇ ਤੈਨਾਤ ਹੋ ਚੁੱਕਾ ਹੈ।
ਠੀਕ ਹੈ।
ਸੋ ਜਿਸ ਤਰੀਕੇ ਦੇ ਨਾਲ ਕਿਸਾਨ ਆਗੂ ਜੋ ਨੇ ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਇਸ ਪ੍ਰਦਰਸ਼ਨ ਨੂੰ ਜਾਰੀ ਰੱਖਿਆ ਜਾਏਗਾ, ਜੇਕਰ ਸਾਨੂੰ ਅੱਜ ਰੋਕਿਆ ਵੀ ਜਾਂਦਾ ਜਾਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਉਸ ਟੋਲ ਨੂੰ FREE ਹੀ ਰੱਖਿਆ ਜਾਏਗਾ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਟੋਲ ਰੇਟ ਵਧਾਉਣ ਨੂੰ ਲੈ ਕੇ ਵਿਰੋਧ ਕਰ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਸਾਲ ਦੇ ਵਿੱਚ ਜੋ ਤੀਜੀ ਵਾਰ ਇਹ ਰੇਟ ਵਧਾਏ ਗਏ ਨੇ, NHAI ਦੇ NH44 ਤੇ ਇਹ ਜੋ ਟੋਲ ਪਲਾਜ਼ਾ ਹੈ ਸਭ ਤੋਂ ਜ਼ਿਆਦਾ ਇਸ ਤੇ ਕੀਮਤਾਂ ਨੇ ਟੋਲ ਦੀਆਂ। 150 ਤੋਂ ਪਰਚੀ ਸ਼ੁਰੂ ਹੋਈ ਸੀ, ਹੁਣ 430 ਰੁਪਏ ਹੋ ਚੁੱਕੀ ਹੈ। ਤਾਂ ਜੇਕਰ ਕਿਸੇ ਤੇ ਫਾਸਟੈਗ ਨਹੀਂ ਲੱਗਾ ਤਾਂ ਇੱਕ ਚੱਕਰ ਦਾ ਉਸਨੂੰ 430 ਦੇਣਾ ਪਏਗਾ। ਜੇਕਰ ਲੁਧਿਆਣਾ ਦੇ ਨਿਵਾਸੀ ਨੂੰ ਫਿਲੌਰ ਜਾਣਾ ਹੈ ਤਾਂ ਉਸਦਾ ਜੋ ਖਰਚ ਹੈ 200 ਰੁਪਏ ਤੇਲ ਦਾ ਹੀ ਆਏਗਾ ਤੇ ਟੈਕਸ ਜੋ ਹੈ ਉਸਦਾ 400 ਰੁਪਏ ਆਏਗਾ, ਜਿਸ ਨੂੰ ਲੈ ਕੇ ਇਹ ਵਿਰੋਧ ਕੀਤਾ ਜਾ ਰਿਹਾ। ਤਾਂ ਕਿਸਾਨ ਟਰਾਲੀਆਂ ਭਰ ਭਰ ਕੇ ਲਗਾਤਾਰ ਇੱਥੇ ਪਹੁੰਚ ਰਹੇ ਨੇ। ਕਿਸਾਨਾਂ ਦੇ ਇਸ ਪ੍ਰਦਰਸ਼ਨ ਨੂੰ ਦੇਖਦੇ ਹੋਏ ਪੁਲਿਸ ਵੀ ਵੱਡੀ ਗਿਣਤੀ ਦੇ ਵਿੱਚ ਤੈਨਾਤ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਫਿਲਹਾਲ ਟੈਕਸ ਵਸੂਲੀ LadowalTollPlaza ਤੇ ਫਿਲਹਾਲ ਜੋ ਹੈ ਕੀਤੀ ਜਾ ਰਹੀ ਹੈ, ਪਰ ਹੁਣ ਕਿਸਾਨ ਪਹੁੰਚ ਗਏ ਨੇ ਤਾਂ ਇਸ ਨੂੰ FREE ਕਰਵਾਉਣ ਦੀ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ LadowalTollPlaza ਤੇ ਜੋ ਕਾਰ ਦਾ ਪੁਰਾਣਾ ਟੈਕਸ ਸੀ ਇੱਕ ਪਾਸੇ ਦਾ 215 ਸੀ, ਰਾਊਂਡ ਟ੍ਰਿਪ ਜੋ ਸੀ 325 ਸੀਗਾ ਤੇ ਮਹੀਨੇ ਦਾ ਜੋ ਪਾਸ ਸੀਗਾ ਗੱਡੀ ਦਾ 7175 ਸੀ। ਨਵੀਆਂ ਕੀਮਤਾਂ ਦੇ ਵਿੱਚ ਜੋ ਇੱਕ ਪਾਸੇ ਦਾ ਹੁਣ ਕਿਰਾਇਆ ਹੈ ਉਹ 220 ਹੋ ਗਿਆ, ਰਾਊਂਡ ਟ੍ਰਿਪ 330 ਹੋ ਗਿਆ, ਤਾਂ ਪਾਸ ਜੋ ਹੈ 7360 ਰੁਪਏ ਹੋ ਗਿਆ। ਇਸ ਤਰੀਕੇ ਦੇ ਨਾਲ ਜੋ ਹਲਕੇ ਵਾਹਨ ਦਾ ਪੁਰਾਣਾ ਕਿਰਾਇਆ ਸੀ ਇੱਕ ਪਾਸੇ ਦਾ 350 ਹੈ, ਰਾਊਂਡ ਟ੍ਰਿਪ ਦਾ 520 ਹੈ, ਤਾਂ ਜੋ ਪਾਸ ਹੈ 11,590 ਸੀ, ਪਰ ਹੁਣ ਇਸ ਨੂੰ ਵਧਾ ਦਿੱਤਾ ਗਿਆ, ਪਾਸ ਵੀ 11,885 ਹੋ ਗਿਆ, ਤਾਂ ਇੱਕ ਪਾਸੇ ਦਾ 355, ਰਾਊਂਡ ਟ੍ਰਿਪ ਦਾ 535 ਹੋ ਗਿਆ ਕਿਰਾਇਆ। ਤਾਂ ਇਸੇ ਤਰੀਕੇ ਦੇ ਨਾਲ ਹਰ ਇੱਕ ਜੋ ਵਾਹਨ ਦੇ ਲਈ, ਚਾਹੇ ਭਾਰੀ ਵਾਹਨ ਨੇ, ਗੱਡੀਆਂ ਨੇ, ਚਾਹੇ ਟਰੱਕ ਨੇ, ਬੱਸਿਸ ਨੇ ਜਾਂ ਲੋਡ ਕਰਕੇ ਜੋ ਸਮਾਨ ਲੈ ਕੇ ਜਾਂਦੇ ਨੇ, ਉਹਨਾਂ ਸਾਰਿਆਂ ਦੇ ਲਈ ਇਹ ਜੋ ਨਵੇਂ ਰੇਟ ਲਾਗੂ ਹੋਏ ਨੇ, ਸਾਰਿਆਂ ਦਾ ਇਹ ਕਹਿਣਾ ਕਿ ਰੇਟ ਜੋ ਨੇ ਬਿਲਕੁਲ ਵੀ ਵਾਜਬ ਨਹੀਂ ਹੈ। ਪਹਿਲਾਂ ਤੋਂ ਹੀ ਇਹ ਟੋਲ ਪਲਾਜ਼ਾ ਬਹੁਤ ਜ਼ਿਆਦਾ ਮਹਿੰਗਾ ਸੀਗਾ, ਤਾਂ ਹੁਣ ਇਹ ਜੋ ਟੋਲ ਪਲਾਜ਼ਾ ਹੈ ਇਸ ਨੂੰ ਹੋਰ ਵੀ ਜ਼ਿਆਦਾ ਮਹਿੰਗਾ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਤੈਨਾਤ ਹੈ। ਕਿਸਾਨਾਂ ਦਾ ਕਹਿਣਾ ਕਿ ਜੇਕਰ ਪੁਲਿਸ ਸਾਨੂੰ ਰੋਕਦੀ ਹੈ ਤਾਂ ਅਸੀਂ ਫਿਰ ਵੀ ਅੱਗੇ ਜਾਵਾਂਗੇ, ਤਾਂ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਯਾਨੀ ਕਿ ਟੋਲ FREE ਨਹੀਂ ਕੀਤਾ ਜਾਂਦਾ, ਉਦੋਂ।